ਇਨਸਾਨੀ ਜ਼ਿੰਦਗੀ ਦੇ ਛਿਆਲੀਵੇਂ ਸਾਲ ਦਾ ਹਵਾਲ ਜਿੰਦਗੀ ਬਿਲਾਸ ਵਿੱਚ ਸਾਧੂ ਦਯਾ ਸਿੰਘ ਆਰਫ਼ ਜੀ ਇਸ ਤਰ੍ਹਾਂ ਬਿਆਨ ਕਰ ਰਹੇ ਹਨ। ਚੱਲੀ ਉਮਰ ਛਿਤਾਲੀਵੇਂ ਸਾਲ ਦੀ ਏ, ਸ਼ਰ੍ਹਾ ਆਖਦੀ ਕਰੀਂ ਧਿਆਨ ਮੀਆਂ। ਛੇਤੀ ਉੱਠ ਕੇ ਨੀਤ ਨਮਾਜ਼ ਲੈ ਤੂੰ, ਮਿਲੀ ਸੁਬ੍ਹਾ ਦੇ ਵਕਤ ਅਜ਼ਾਨ ਮੀਆਂ। ਏਸ ਨਮਾਜ਼ ਤੋਂ ਸਭ ਕੁਝ ਪਾਵਣਾ ਏ, ਹੁਕਮ ਆ ਗਿਆ ਵਿੱਚ ਕੁਰਾਨ ਮੀਆਂ। ਫਾਇਨ ਲਾ ਸ਼ਾਕੁਰਨ ਅਲੀਮ ਦੇਖੀਂ, ਅੱਲਾ ਨੇਕੀਆਂ ਦਾ ਕਦਰਦਾਨ ਮੀਆਂ। ਵਾਹੁਵਲ ਖਲਕੁਲ ਅਲੀਮ ਅਕਬਰ, ਜਿਹਨੇ ਸਾਜਿਆ ਮੁਲਕ ਜਹਾਨ ਮੀਆਂ। ਉਸ ਸੱਚੇ ਰੱਬ ਦਾ ਨਾਮ ਪੜ੍ਹ ਤੂੰ, ਕੰਮਾਂ ਸਾਡਿਆਂ ਨੂੰ ਰਿਹਾ ਜਹਾਨ ਮੀਆਂ। ਕੁਨ ਸ਼ੈਨ ਕਦੀਰ ਬੇਮਿਸਾਲ ਕਾਦਰ, ਕੁਦਰਤ ਦੇਖ ਕੇ ਆਖ ਸੁਬਹਾਨ ਮੀਆਂ। ਬੰਦਾ ਹੋਏ ਕੇ ਬੰਦਗੀ ਛੱਡ ਬੈਠੋਂ, ਸ਼ੁਕਰ ਰੱਬ ਦਾ ਕਰਨ ਹੈਵਾਨ ਮੀਆਂ। ਸਭੋ ਰੱਬ ਦਾ ਭਜਨ ਪੁਕਾਰ ਕਰਦੇ, ਸੂਰਜ ਚੰਦ ਜ਼ਿਮੀਂ ਅਸਮਾਨ ਮੀਆਂ। ਜ਼ਿਕਰ ਰੱਬ ਦਾ ਜੰਗਲੀ ਮਿਰਗ ਕਰਦੇ, ਜਿਹੜੇ ਘਾਸ ਪਲਾਸ ਨੂੰ ਖਾਣ ਮੀਆਂ। ਦੇਖ ਬੰਦਗੀ ਰੱਬ ਦੀ ਕਰਨ ਪੰਛੀ, ਫਕਰ ਆਖਦੇ ਨਾਲ ਜ਼ੁਬਾਨ ਮੀਆਂ। ਜ਼ਿਕਰ ਉਹਦਾ ਮਿਹਰ ਤੇ ਮਾਂ ਕਰਦੇ, ਵਿੱਚ ਮੁਲਕ ਦੇ ਕਰਨ ਚਨਾਨ ਮੀਆਂ। ਜ਼ਿਕਰ ਉਸ ਦਾ ਸੁਬ੍ਹਾ ਤੇ ਸ਼ਾਮ ਕਰਦੇ, ਖੜ੍ਹੇ ਬਿਰਛ ਵੀ ਸਿਰ ਝੁਕਾਉਣ ਮੀਆਂ। ਹਰ ਸ਼ੈ ਉਸ ਦਾ ਜ਼ਿਕਰ ਜੈਕਾਰ ਕਰਦੀ, ਕਿਹਦਾ ਖੋਲ੍ਹ ਕੇ ਕਰਾਂ ਬਿਆਨ ਮੀਆਂ।
ਕੀਤਾ ਖਲਕ ਦਾ ਦੇਖ ਸਰਦਾਰ ਤੈਨੂੰ, ਦਿੱਤਾ ਇਤਨਾ ਮਰਤਬਾ ਜਾਨ ਮੀਆਂ। ਤੂੰ ਕਿਉਂ ਰੱਬ ਨੂੰ ਦਿਲੋਂ ਵਿਸਾਰ ਬੈਠਾ, ਹੋਇਆ ਸਮਝ ਕੇ ਬਾਤ ਨਿਦਾਨ ਮੀਆਂ। ਦਇਆ ਸਿੰਘ ਤੂੰ ਜ਼ਿਕਰ ਜਕਾਰ ਕਰ ਲੈ, ਜਿਚਰ ਘਟ ਮੇ ਤੇਰੇ ਪ੍ਰਾਣ ਮੀਆਂ। ਦਇਆ ਸਿੰਘ ਤੂੰ ਜ਼ਿਕਰ ਜਕਾਰ ਕਰ ਲੈ, ਜਿਚਰ ਘਟ ਮੇ ਤੇਰੇ ਪ੍ਰਾਣ ਮੀਆਂ।